ਸ਼ਾਬਾਸ਼ ਏ ਪਿਓ ਦੀ ਕਦੇ ਤਾਰੀਫ ਨਾ ਕਰੀਂ ਜਿਹੜਾ ਲੋਕਾਂ ਨੂੰ ਨਿੱਤ ਕੇਸ ਜਿਤਾਉਂਦਾ। ਐਡਵੋਕੇਟ ਢਿੱਲੋਂ ਨੇ Kala kot ਐਵੇਂ ਨਹੀਂ ਪਾਇਆ।
ਕੱਚ ਕੋਲੋਂ ਕਮੀਜ਼ ਉਧੜੀ ਹੋਈ ਸੀ ਤਾਂ ਪਾਇਆ।
ਲਓ ਜੀ, ਮੈਂ ਵੀ ਇਹ Kala kot ਐਵੇਂ ਨਹੀਂ ਪਾਇਆ, ਬਲਕਿ ਅੱਜ ਢਿੱਲੋਂ ਸਾਹਿਬ ਦੀ ਯਾਦ ਵਿੱਚ ਪਾਇਆ। ਤੇ ਢਿੱਲੋਂ, ਐਡਵੋਕੇਟ ਢਿੱਲੋਂ, ਜਿਹੜੇ ਕਿ ਜਸਵੰਤ ਭੱਲਾ ਜੀ ਹੋਰੀ ਨੇ, ਉਹ ਪੂਰੇ ਹੋ ਗਏ ਕੁਝ ਦਿਨ ਪਹਿਲੇ। ਤੇ ਅੱਜ ਅਸੀਂ ਉਹਨਾਂ ਨੂੰ Tribute ਪੇਸ਼ ਕਰਨ ਵਾਸਤੇ ਜਿਹੜਾ ਮੈਂ ਇੱਥੇ ਆਇਆ, ਕਿਉਂਕਿ ਮੇਰੇ Punjabi ਭਰਾ ਸਨ ਤੇ ਬਹੁਤ ਵੱਡੇ ਫਨਕਾਰ। ਤੇ ਮੈਂ ਕੀ Tribute ਪੇਸ਼ ਕਰਨਾ ਜੀ, ਮੈਂ ਆਪਣਾ ਇੱਕ Punjab ਦੇ ਹੋਰ ਬੜੇ, ਚੜ੍ਹਦੇ Punjab ਦੇ ਹੋਰ ਬੜੇ ਵੱਡੇ ਫਨਕਾਰ ਨੂੰ ਮੈਂ ਬੇਨਤੀ ਕੀਤੀ ਤੇ ਉਹ ਐਡੇ ਵੱਡੇ ਫਨਕਾਰ ਸਨ ਕਿ ਉਹ ਉਹਨਾਂ ਨੇ ਮੇਰੀ ਇਸ ਬੇਨਤੀ ਨੂੰ ਮੰਨਿਆ ਤੇ ਉਹ ਸਾਡੇ ਨਾਲ ਜੁੜ ਗਏ। ਜਨਾਬ, ਤੁਸੀਂ ਸਾਰੇ ਜਾਣਦੇ ਹੋ, ਸਾਰੇ ਅਸੀਂ ਉਹਨਾਂ ਨੂੰ ਵੇਖਨੇ ਆ ਜਿਨ੍ਹਾਂ ਦੇ ਜਿਹੜੇ ਸਾਡੇ ਨਾਲ ਅੱਜ ਇਹ ਦੁੱਖ ਵੀ ਸਾਂਝਾ ਕਰਨਗੇ ਤੇ ਅਰਦਾਸ ਵੀ ਕਰਾਂਗੇ ਅਸੀਂ Bhalla ਸਾਹਿਬ ਵਾਸਤੇ। ਤੇ Bhalla ਸਾਹਿਬ ਦੀ ਜ਼ਿੰਦਗੀ, ਉਹਨਾਂ ਦਾ ਕੰਮਕਾਰ, ਉਹ ਉਸ ਬਾਰੇ ਵੀ ਉਹਨਾਂ ਕੋਲੋਂ ਮੈਂ ਜਾਣਕਾਰੀ ਲਵਾਂਗਾ, ਸਾਂਝੀ ਕਰਾਂਗੇ ਅਸੀਂ। ਤੇ ਇਹ ਜਨਾਬ ਸਭ ਜਿਹੜੇ ਵੱਡੇ ਫਨਕਾਰ ਨੇ, ਇਹ ਮੇਰੇ ਨਾਲ ਜਿਹੜੇ ਜੁੜ ਰਹੇ ਨੇ, ਇਹ ਨੇ ਜਨਾਬ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਗੁਰਪ੍ਰੀਤ ਸਿੰਘ ਘੁੱਗੀ ਹੁਣੀ ਦੇ ਤੌਰ ਤੇ ਤੁਸੀਂ ਜਾਣਦੇ ਹੋ। ਗੁਰਪ੍ਰੀਤ ਸਿੰਘ ਸਾਹਿਬ ਮੇਰੇ ਨਾਲ ਜੁੜ ਗਏ ਨੇ, ਮੈਂ ਇਹਨਾਂ ਨਾਲ ਗੱਲਬਾਤ ਸ਼ੁਰੂ ਕਰਾਂਗਾ। ਲੇਕਿਨ ਉਸ ਤੋਂ ਪਹਿਲੇ ਇੱਕ ਸੁਨੇਹਾ ਸੁਨੇਹਾ ਇਹ ਜਨਾਬ ਇਹੀ ਜਿਹੜਾ Bhalla ਸਾਹਿਬ ਦਾ ਭੋਗ ਤੇ ਉਹਦਾ ਜਿਹੜਾ ਅੰਤਮ ਅਰਦਾਸ ਹੈ, ਉਹ ਵੀ ਸ਼ਡਿਊਲ ਹੋ ਗਈ ਹੈ, ਸਾਡੇ ਕੋਲ ਪਹੁੰਚ ਗਈ ਹੈ। ਤੇ ਮੈਂ ਕਿਹਾ ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਇਹਦਾ ਵੀ ਜਿਹੜੀ ਸੁਨੇਹਾ ਉਹ ਦੇ ਦਾਂ। ਇਹਨਾਂ ਦਾ ਭੋਗ ਜਨਾਬ ਤੀਹ ਅਗਸਤ ਦੋ ਹਜ਼ਾਰ ਪੰਜੀ ਨੂੰ ਹੋਏਗਾ, ਸੈਟਰਡੇ ਦਾ ਦਿਹਾੜਾ ਹੈ। ਤੇ ਇਹ ਜਨਾਬ ਬਾਰਾਂ ਵਜੇ ਤੋਂ ਲੈ ਕੇ ਤੇ ਡੇਢ ਵਜੇ ਤੱਕ, ਬਾਰਾਂ ਤੋਂ ਲੈ ਕੇ ਡੇਢ ਵਜੇ, ਤੀਹ ਅਗਸਤ ਹੈ। ਤੇ ਜਗ੍ਹਾ ਕਿਹੜੀ ਜਨਾਬ ਜੀ? ਗੁਰਦੁਆਰਾ ਸ਼੍ਰੀ ਗੁਰਦੁਆਰਾ ਸ਼੍ਰੀ ਤੇਜ ਬਹਾਦਰ ਸਾਹਿਬ, ਸੈਕਟਰ ਚੌਂਤੀ ਸੀ, ਚੰਡੀਗੜ੍ਹ। ਇਹ ਜਨਾਬ ਇੱਥੇ Bhalla ਸਾਹਿਬ ਦਾ ਭੋਗ ਹੋਏਗਾ, ਅੰਤਮ ਅਰਦਾਸ ਕੀਤੀ ਜਾਏਗੀ। ਤੁਸੀਂ ਜਿਹੜੇ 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 ਮੇਰੇ ਮਿੱਤਰ ਭਰਾ, ਜਿਹੜੇ ਜਿਹੜੇ ਉਹਨਾਂ ਦੇ ਦਰਸ਼ਕ, ਫੈਨ ਨੇੜੇ ਨੇੜੇ ਨੇ ਚੰਡੀਗੜ੍ਹ, ਜਿਹੜੇ ਜਾਣਾ ਚਾਹੁੰਦੇ ਨੇ, ਜਾ ਸਕਦੇ ਨੇ, ਉਹ ਇਸ ਭੋਗ ਵਿੱਚ ਜਿਹੜੇ ਨੇ ਉਹ ਜ਼ਰੂਰ ਸ਼ਿਰਕਤ ਕਰੋ। ਤੇ ਹੁਣ ਅਸੀਂ ਉਹਨਾਂ ਦੀ ਯਾਦ ਤਾਜ਼ਾ ਕਰ ਰਹੇ ਹਾਂ Bhalla ਸਾਹਿਬ ਦੀ, ਐਡਵੋਕੇਟ ਢਿੱਲੋਂ ਸਾਹਿਬ, Gippy Grewal ਸਾਹਿਬ ਦੀ ਫਿਲਮ ਜਿਹੜੀ Carry on Jatta ਸੀਰੀਜ਼ ਪੂਰੀ ਬਣੀ, ਤਿੰਨ ਫਿਲਮਾਂ ਬਣ ਚੁੱਕੀਆਂ ਉਹਦੀਆਂ, ਤੇ ਅਸੀਂ ਤਿੰਨੇ ਹੀ ਜਿਹੜੀਆਂ ਸੀ ਉਹ ਵੱਧ ਵਧਾ ਕੇ ਦੇਖੀਆਂ। ਤੇ ਬਲਕਿ ਅਸੀਂ ਤੇ ਹੁਣ ਚੌਥੀ ਦੇ ਇੰਤਜ਼ਾਰ 'ਚ ਬੈਠੇ ਹਾਂ ਕਿ ਆਏਗੀ, ਹੁਣ ਪਤਾ ਨਹੀਂ ਉਹ ਕਿਸ ਸਟੇਜ ਤੇ ਹੋਏਗੀ, ਕਿਉਂਕਿ ਆਪਣਾ Bhalla ਜੀ ਪੂਰੀ ਹੋ ਗਏ ਤੇ ਉਹ ਉਹਨਾਂ ਤੋਂ ਬਗੈਰ ਉਹ ਫਿਲਮ ਕਿੰਜ ਦੀ ਲੱਗੇਗੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈਗਾ। ਕਿਉਂਕਿ ਉਹ ਜਿਹੜਾ ਕਿਰਦਾਰ ਐਡਵੋਕੇਟ ਢਿੱਲੋਂ ਦਾ ਤੇ ਉਹਨਾਂ ਨੇ ਕਰ ਛੱਡਿਆ, ਤੇ ਇੱਕੋ ਫਿਲਮ ਦੇ ਵਿੱਚ ਇੱਕੋ ਡਾਇਲਾਗ ਨੂੰ ਜਿਹੜਾ ਕੋਈ ਪੰਜੀ ਤੀਹ ਵਾਰੀ ਬੋਲ ਦੇਣਾ ਤੇ ਉਹ ਹਰ ਵਾਰੀ ਇੰਜ ਲੱਗੇ ਕਿ ਸਵਾਦ ਹੀ ਆ ਗਿਆ, ਇਹ ਵਾਕਈ ਵੱਡੇ ਫਨਕਾਰਾਂ ਦਾ ਹੀ ਜਿਹੜਾ ਉਹ ਕੰਮ ਹੋ ਸਕਦਾ।
ਤੇ ਮੇਰੇ ਨਾਲ ਜਨਾਬ ਗੁਰਪ੍ਰੀਤ ਸਿੰਘ ਘੁੱਗੀ ਹੋਰੀ ਨੇ। ਘੁੱਗੀ ਸਾਹਿਬ, ਸਤਿ ਸ਼੍ਰੀ ਅਕਾਲ ਜਨਾਬ ਤੁਹਾਨੂੰ। ਤੇ ਤੁਸੀਂ ਮੈਨੂੰ ਦੱਸੋ ਕਿ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਿਹੜੇ ਫਨਕਾਰ ਬਰਾਦਰੀ ਸਾਡੇ ਹੁੰਦੀ, Actor ਜਿਹੜੀ, ਇਹ ਕੋਈ ਬਹੁਤੇ ਜ਼ਿਆਦਾ ਪੜ੍ਹਦੇ ਲਿਖਦੇ ਨਹੀਂ। ਮਤਲਬ ਇਹ ਹੈ ਕਿ ਐਕੈਡੈਮਿਕ ਇੱਕ ਬਿਲਕੁਲ ਅਲੱਗਾ ਸ਼ੋਬਾ ਹੁੰਦਾ, ਇਹ ਕਲਾ ਇੱਕ ਅਲੱਗਾ ਮਾਮਲਾ ਹੈ। ਪਰ ਇਹ Bhalla ਸਾਹਿਬ ਦੀ ਤਰਫੋਂ ਜਿਹੜਾ ਅਸੀਂ ਦੇਖਦੇ ਹਾਂ ਜੀ, ਪੜ੍ਹਨੇ ਆ, ਸੁਣਨੇ ਆ, ਤੇ ਇਹ ਜਿਹੜਾ ਲੱਗਦੇ ਨੇ ਇੱਕ ਪੜ੍ਹੇ ਲਿਖੇ, ਯਾਨੀ ਕਿ ਇੱਕ ਉਸਤਾਦ ਤੌਰ ਤੇ ਪੀ ਐਚ ਡੀ ਕਰ ਗਏ, ਡਾਕਟਰ ਯਾਨੀ ਕਿ ਬਣੇ, ਫਿਰ ਪੜ੍ਹਾਇਆ ਵੀ, ਤੇ ਇਹ ਇਧਰੋਂ ਇਹ ਪੜ੍ਹਾਉਂਦੇ ਪੜ੍ਹਦੇ ਜਿਹੜੇ ਸੀ, ਇਹ ਇਧਰ ਆਪਣਾ ਫਿਲਮਾਂ ਡਰਾਮਿਆਂ ਤੇ ਅਦਾਕਾਰੀ ਵੱਲ ਕਿੰਜ ਆ ਗਏ?
ਜਸਵਿੰਦਰ ਸਿੰਘ Bhalla ਜੀ ਇੱਕ ਬਹੁਤ ਸਧਾਰਨ ਪਰਿਵਾਰ 'ਚ ਪੈਦਾ ਹੋਏ, ਪਰ ਕਿਉਂਕਿ ਪਿਤਾ ਜੀ ਵੀ ਅੱਛੀ ਸਰਕਾਰੀ ਨੌਕਰੀ 'ਚ ਸੀ ਤੇ ਪੜ੍ਹਾਈ ਦਾ ਮਾਹੌਲ ਚੰਗਾ ਮਿਲਿਆ ਤੇ ਉਹਨਾਂ ਨੇ ਐਗਰੀਕਲਚਰ ਦੇ ਵਿੱਚ ਆਪਣੀਆਂ ਸਟੱਡੀਜ਼ ਕੀਤੀਆਂ ਔਰ ਸਟੱਡੀਜ਼ ਨੂੰ ਕੰਟੀਨਿਊ ਰੱਖਿਆ ਤੇ ਉਹਨਾਂ ਨੇ ਐਗਰੀਕਲਚਰ ਦੇ ਵਿੱਚ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ। ਡਾਕਟਰੇਟ ਦੀ ਡਿਗਰੀ ਹਾਸਲ ਕਰਦਿਆਂ ਕਰਦਿਆਂ ਉਹ ਪ੍ਰੋਫੈਸਰ ਵੀ ਲੱਗ ਚੁੱਕੇ ਸੀ agriculture university, Punjab agriculture university Ludhiana ਦੇ ਵਿੱਚ। ਉਹ ਕਾਲਜ ਟਾਈਮ, ਯੂਨੀਵਰਸਿਟੀ ਟਾਈਮ ਜਿੱਦਾਂ ਅਸੀਂ ਸਾਰੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਦੇ ਹਾਂ, ਉਦੋਂ ਹੀ Jaswinder Bhalla ਹੁਣਾਂ ਨੇ ਵੀ ਆਪਣੇ ਸਾਥੀ ਬਾਲ ਮੁਕੰਦ ਸ਼ਰਮਾ ਜੀ ਦੇ ਨਾਲ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੂੰ ਜੁਆਇਨ ਕੀਤਾ ਔਰ ਭੰਡਾਂ ਦੀ ਇੱਕ ਇਹਨਾਂ ਦੀ ਪਰਫਾਰਮੈਂਸ ਬਹੁਤ ਪਪੂਲਰ ਹੋ ਗਈ ਔਰ ਉਹ ਡਿਮਾਂਡ 'ਚ ਸੀ ਕਿ ਬਾਰ-ਬਾਰ ਉਹ ਕਈ ਇਵੈਂਟਸ ਵਿੱਚ ਸਪੈਸ਼ਲੀ ਬੁਲਾਇਆ ਜਾਂਦਾ ਸੀ ਕਿ ਉਹ ਮੁੰਡੇ ਬੁਲਾਓ ਐਗਰੀਕਲਚਰ ਯੂਨੀਵਰਸਿਟੀ ਵਾਲੇ ਤੇ ਉਹਨਾਂ ਤੋਂ ਭੰਡਾਂ ਦੀ ਉਹ ਪਰਫਾਰਮੈਂਸ ਦੇਖਣੀ ਆ। ਉਹ ਫਿਰ ਜਲੰਧਰ ਦੂਰਦਰਸ਼ਨ ਦਾ ਬੜਾ ਉਦੋਂ ਜਾਦੂ ਚੱਲਦਾ ਹੁੰਦਾ ਸੀ, ਕਿਉਂਕਿ ਇਕਲੌਤਾ ਚੈਨਲ ਹੀ ਸੀ ਐਂਟਰਟੇਨਮੈਂਟ ਦਾ ਦੂਰਦਰਸ਼ਨ ਸਾਡੇ ਕੋਲ, ਤੇ ਬਾਅਦ ਚ ਆਏ ਨੇ ਸਾਰੇ ਸੈਟਲਾਈਟ ਚੈਨਲਸ। ਤੇ ਦੂਰਦਰਸ਼ਨ ਤੇ ਜਿਹੜਾ ਬੰਦਾ ਕੋਈ ਅੱਛੀ ਪਰਫਾਰਮੈਂਸ ਦੇ ਜਾਂਦਾ ਸੀ, ਉਹ ਸਵੇਰੇ ਹੀਰੋ ਬਣ ਜਾਂਦਾ ਸੀ ਲੋਕਾਂ ਦਾ। ਸੋ ਜਿਸ ਰਾਤ ਇਹਨਾਂ ਦੀ ਉਹ ਭੰਡਾਂ ਦੀ ਪਰਫਾਰਮੈਂਸ ਟੈਲੀਵਿਜ਼ਨ ਤੇ ਆਈ ਹੈ, ਮੇਰਾ ਪਿੰਡ ਮੇਰੇ ਖੇਤ, ਇੱਕ ਐਗਰੀਕਲਚਰ ਬੇਸਡ ਪ੍ਰੋਗਰਾਮ ਹੁੰਦਾ ਸੀ, ਉਹਦੇ 'ਚ ਆਈ, ਉੱਥੋਂ ਫਿਰ ਇਹ ਪਪੂਲਰ ਹੋਏ ਦੋਨੋਂ ਤੇ ਫਿਰ ਟੈਲੀਵਿਜ਼ਨ ਤੇ ਇਹਨਾਂ ਨੂੰ ਹੋਰ ਵੀ ਆਫਰਸ ਆਉਣ ਲੱਗ ਪਈਆਂ। ਫਿਰ ਛੋਟੇ ਛੋਟੇ ਸਕਿਟਸ ਵਗੈਰਾ ਪਰਫਾਰਮ ਕਰਨ ਲੱਗ ਗਏ ਤੇ ਪ੍ਰੋਗਰਾਮ ਕੱਚ ਦੀਆਂ ਮੁੰਦਰਾਂ ਤੇ ਹੋਰ ਇਸ ਤਰ੍ਹਾਂ ਦੇ ਕਈ ਰੰਗਾ ਰੰਗ ਪ੍ਰੋਗਰਾਮ ਸਨ ਜਿਨ੍ਹਾਂ ਦੇ ਵਿੱਚ ਇਹ ਪਰਫਾਰਮ ਕਰਦੇ ਹੁੰਦੇ ਸੀ।
ਜੀ ਜੀ ਬਹੁਤ ਵਧੀਆ। ਅੱਛਾ, Bhalla ਸਾਹਿਬ ਨੇ ਜਿਸ ਦੌਰ ਦੇ ਵਿੱਚ ਸ਼ੋਹਰਤ ਪਾਈ, ਜਿਸ ਦੌਰ 'ਚ ਉਹ ਕਹਿ ਲੇਂ ਕਿ ਹਿੱਟ ਹੋਏ, ਉਹ ਦੌਰ ਜਿਹੜਾ ਉਹ ਅਮੂਮਨ ਜਿਹੜਾ ਅੱਜ ਦਾ ਦੌਰ ਹੈ ਤੋਂ ਬਹੁਤ ਵਧੀਆ, ਬਹੁਤ ਡਿਫਰੈਂਟ ਹੈ। ਵੀਡੀਓ ਦਾ ਦੌਰ ਨਹੀਂ ਸੀ, ਕੈਮਰਾ ਐਡਾ ਆਮ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀ, ਲੋਕਾਂ ਦੇ ਘਰ ਤੱਕ ਚੀਜ਼ਾਂ ਪਹੁੰਚਣ ਨੂੰ ਬੜੀ ਦਿੱਕਤ ਹੁੰਦੀ ਸੀ। ਤੇ ਉਹ ਇਸ ਦੌਰ ਦੇ ਵਿੱਚ ਜਿਹੜੇ ਸੀ ਉਹ ਕਿਸ ਤਰ੍ਹਾਂ ਅੱਗੇ ਵਧੇ?
ਪਪੂਲੈਰਿਟੀ ਜਦੋਂ ਬਹੁਤ ਵਧੀ ਤਾਂ ਫੋਰਨ ਟੂਰਸ ਵੀ ਲੱਗਣ ਲੱਗ ਗਏ। ਬੜੇ ਬੜੇ Punjab ਦੇ ਸਿਰਮੌਰ ਫਨਕਾਰਾਂ ਦੇ ਨਾਲ, ਸਿੰਗਰਸ ਦੇ ਨਾਲ ਇਹਨਾਂ ਦੇ ਫੋਰਨ ਟੂਰਸ ਲੱਗਣ ਲੱਗ ਗਏ। ਮੀਨਵਾਈਲ ਇਹਨਾਂ ਦੀ ਇੱਕ ਸੀਰੀਜ਼ ਸ਼ੁਰੂ ਹੋ ਗਈ ਛਣਕਾਟਾ। ਆਡੀਓ ਕੈਸੇਟਸ ਦਾ ਉਦੋਂ ਦੌਰ ਬਹੁਤ ਵਧੀਆ ਹੁੰਦਾ ਸੀ। ਇਹਨਾਂ ਦਾ ਉਹ ਜਿਹੜਾ ਆਡੀਓ ਕੈਸੇਟਸ ਦਾ ਜਿਹੜਾ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਚਾਅ ਤੇ ਉਤਸ਼ਾਹ ਹੁੰਦਾ ਸੀ ਉਹਨੂੰ ਸੁਣਨ ਦਾ। ਤੇ ਫਿਰ ਉਹ ਛਣਕਾਟਾ ਜਦੋਂ ਫਿਰ ਉਹ ਲਗਾਤਾਰ ਹਰ ਸਾਲ ਆਉਣਾ, ਫਿਰ ਉਹਦਾ ਨਾਮ ਹੀ ਇੱਦਾਂ ਹੁੰਦਾ ਛਣਕਾਟਾ ਬਾਨਵੇਂ, ਛਣਕਾਟਾ ਤਰਿਆਨਵੇਂ, ਛਣਕਾਟਾ ਚੁਰਾਨਵੇਂ। ਸੋ ਨਾਈਨਟੀਜ਼ ਦੇ ਦੌਰ ਵਿੱਚ ਤਾਂ ਛਣਕਾਟਿਆਂ ਨੇ ਪੂਰੀ ਲਹਿਰ ਲਾ ਕੇ ਰੱਖੀ। ਜਦੋਂ ਕਈ ਵਾਰੀ ਬਹੁਤ ਹਿੱਟ ਹੋ ਜਾਣਾ ਤਾਂ ਫਿਰ ਛਣਕਾਟਾ ਸਾਢੇ ਪਚਾਨਵੇਂ ਵੀ ਕੱਢ ਦੇਣਾ, ਸਾਢੇ ਛਿਆਨਵੇਂ ਵੀ, ਛੇ ਮਹੀਨੇ ਬਾਅਦ ਹੀ ਨਵੀਂ ਆਡੀਓ ਕੈਸੇਟ ਆ ਜਾਣੀ ਔਰ ਬਹੁਤ ਚੱਲਦੀ ਹੁੰਦੀ ਸੀ। ਔਰ ਉਹਨਾਂ ਦਾ ਮੇਨ ਜਿਹੜਾ ਫੋਕਸ ਹੁੰਦਾ ਸੀ ਉਹ ਪੋਲੀਟੀਕਲ ਸਟਾਇਰ ਕਰਦੇ ਹੁੰਦੇ ਸੀ, ਐਡਮਿਨਿਸਟ੍ਰੇਟਿਵ ਸਟਾਇਰ ਔਰ ਸੋਸ਼ਲ ਈਵਲਸ ਦੇ ਉੱਤੇ ਸਟਾਇਰ ਕਰਨਾ।
ਅੱਛਾ ਗੁਰਪ੍ਰੀਤ ਜੀ, ਤੁਸੀਂ ਤੁਸੀਂ ਵੀ ਬਹੁਤ ਸੋਹਣੇ ਔਰ ਵਧੀਆ ਫਨਕਾਰ ਹੋ ਤੇ ਤੁਸੀਂ ਵੀ Comedy ਕਰਦੇ ਹੋ ਔਰ ਧੱਕ ਪਾਈ ਹੋਈ ਹੈ ਤੁਸੀਂ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਸੀਂ ਮੈਨੂੰ ਦੱਸੋ ਕਿ Comedy ਦੀਆਂ ਜਿਸ ਤਰ੍ਹਾਂ ਮੁਖ਼ਤਲਿਫ ਕਿਸਮਾਂ ਹੁੰਦੀਆਂ, ਤੁਸੀਂ ਬੜੀ ਇੱਕ ਇਹ ਵੀ ਬੜਾ ਬੜੀ ਵੱਡੀ ਸਾਇੰਸ ਹੈ, ਬੜੀ ਵੱਡੀ ਇੱਕ ਕਹਿ ਲੇਂ ਕਿ ਇੱਕ ਇੱਕ ਨੌਲੇਜ ਹੈ, ਟੌਪਿਕ ਹੈ। ਤੇ Bhalla ਸਾਹਿਬ ਜਿਹੜੇ ਨੇ ਉਹ ਕਿ Comedy ਦੀ ਕਿਹੜੀ ਸ਼ਕਲ, ਯਾਨੀ ਕਿ ਉਹ ਕਿਹੜੀ Comedy ਕਰਦੇ ਸਨ?
ਵਿਟ ਜਿਹੜਾ ਉਹਨਾਂ ਦਾ ਉਹ ਜ਼ਿਆਦਾ ਪਪੂਲਰ ਸੀ। ਹਾਲਾਂਕਿ ਫਾਰਸ ਵੀ ਬਹੁਤ ਕਰਦੇ ਰਹੇ ਨੇ, ਬਫੂਨਰੀ ਵੀ ਕੀਤੀ ਉਹਨਾਂ ਨੇ। ਬਫੂਨਰੀ ਮੀਨਸ ਆਪਾਂ ਵੈਸੇ ਹੀ ਬਸ ਕੁਝ ਗੱਲਾਂ ਅਸੀਂ ਸਿਰਫ Comedy ਸੇਕ ਕਰਦੇ ਹਾਂ, ਉਹਨਾਂ ਦੀ ਕੋਈ ਵੈਸੇ ਐਗਜ਼ਿਸਟੈਂਸ ਨਹੀਂ ਹੁੰਦੀ, ਉਹ ਵੀ ਇਹਨਾਂ ਦੀ ਚੱਲਦੀ ਸੀ। ਲਾਰਜਰ ਦੈਨ ਲਾਈਫ ਗੱਲਾਂ ਵੀ ਕਰਨੀਆਂ, ਲਾਊਡ Comedy ਵੀ ਕਰ ਜਾਂਦੇ ਹੁੰਦੇ ਸੀ, ਪਰ ਉਹ ਵੀ ਲੋਕਾਂ ਨੂੰ ਬਹੁਤ ਪਸੰਦ ਆਉਂਦੀ ਸੀ। ਪਰ ਸਭ ਤੋਂ ਵਧੀਆ ਹੁੰਦਾ ਸੀ ਕਿ ਜਦੋਂ ਇਹ ਪੋਲੀਟੀਕਲ ਬੁਰਾਈਆਂ ਤੇ ਸੋਸ਼ਲ ਈਵਲਸ ਦੇ ਉੱਤੇ ਨਿਸ਼ਾਨੇ ਬੰਨ੍ਹਦੇ ਸੀ ਤੇ ਲੋਕਾਂ ਨੂੰ ਬਹੁਤ ਚੰਗੇ ਲੱਗਦੇ ਸੀ।
ਗੁਰਪ੍ਰੀਤ ਜੀ, ਤੁਸੀਂ ਵੀ ਸਾਨੂੰ ਦੱਸਿਆ ਔਰ ਸਾਨੂੰ ਜਿਹੜਾ ਪਤਾ ਹੈ ਉਹ ਕਿ Bhalla ਸਾਹਿਬ ਜਿਹੜੇ ਨੇ ਉਹ ਸਰਕਾਰੀ ਨੌਕਰੀ ਵੀ ਕਰਦੇ ਸਨ ਤੇ ਨੌਕਰੀ ਦਾ ਨਾਈਨ ਟੂ ਫਾਈਵ ਜੌਬ ਹੈ ਇਹ, ਫਿਰ ਆਪਣਾ ਜਿਹੜਾ ਇਹ ਇਹ ਇੱਕ ਅਲੱਗ ਪ੍ਰੋਫੈਸ਼ਨ ਹੈ, ਇਹ ਵੀ ਟਾਈਮ ਦੀ ਬਹੁਤ ਜ਼ਿਆਦਾ ਡਿਮਾਂਡ ਕਰਦਾ ਹੈ। ਤੇ ਫਿਰ ਉਹ ਕਿਵੇਂ ਮੈਨੇਜ ਕਰਦੇ ਰਹੇ ਇਹ ਸਾਰੀ ਜਿਹੜੀ ਜ਼ਿੰਦਗੀ 'ਚ ਨੌਕਰੀ ਵੀ ਤੇ ਨਾਲੇ ਇਹ ਅਦਾਕਾਰੀ ਵੀ?
ਫੋਰਨ ਟੂਰਸ, ਟੈਲੀਵਿਜ਼ਨ ਤੇ ਨਾਲ ਨਾਲ ਨੌਕਰੀ ਨਾਲ ਵੀ ਜਸਟੀਫਾਈ ਕਰਦੇ ਰਹੇ।
ਛੁੱਟੀਆਂ ਉਸ ਤਰੀਕੇ ਨਾਲ ਅਰੇਂਜ ਕਰਦੇ ਸੀ, ਮੇਬੀ ਕੋਈ ਐਕਸਟਰਾ ਟਾਈਮ ਲਾਉਂਦੇ ਹੋਣਗੇ, ਕੁਛ ਇਸ ਤਰ੍ਹਾਂ ਦੀ ਇਹਨਾਂ ਦੀ ਉੱਥੇ ਜ਼ਰੂਰ ਐਡਜਸਟਮੈਂਟ ਸੀ ਕਿ ਨੌਕਰੀ ਤੋਂ ਵੀ ਇਹਨਾਂ ਨੂੰ ਕਦੇ ਦਿੱਕਤ ਨਹੀਂ ਸੀ ਆਈ ਔਰ ਜੋ ਨੋਰਮਸ ਸੀ ਉਹ ਵੀ ਫੋਲੋ ਕਰਦੇ ਸੀ ਕਿ ਜਦੋਂ ਬੰਦਾ ਕੋਈ ਸਰਕਾਰੀ ਨੌਕਰੀ 'ਚ ਹੁੰਦਾ ਤਾਂ ਆਪਣੀ ਫੀਸ ਦਾ, ਪ੍ਰੋਫੈਸ਼ਨਲ ਫੀਸ ਦਾ ਇੱਕ ਹਿੱਸਾ ਜਮ੍ਹਾਂ ਕਰਾਉਣਾ ਪੈਂਦਾ ਤੁਹਾਨੂੰ, ਉਹ ਵੀ ਸ਼ਾਇਦ ਕਰਾਉਂਦੇ ਰਹੇ ਫਿਰ Bhalla ਸਾਹਿਬ। ਤੇ ਇਸ ਸਾਰੇ ਦੌਰ ਦੇ ਵਿੱਚ ਫਿਰ ਫਿਲਮਾਂ ਦਾ ਸਿਲਸਿਲਾ ਸ਼ੁਰੂ ਹੁੰਦਾ।
ਆਪਾਂ ਆਪਾਂ ਥੋੜ੍ਹਾ ਜਿਹਾ ਅੱਗੇ ਵਧਨੇ ਆ ਤੇ ਤੁਸੀਂ ਮੈਨੂੰ ਇਹ ਦੱਸੋ ਕਿ ਕਿੱਥੇ ਇੱਕ ਜਿਹੜੀ ਸਟੇਜ ਹੈ ਜਾਂ ਵੈਸੇ ਅਖਾੜੇ ਲਾਣੇ ਜਾਂ ਫਿਰ ਟੀਵੀ ਹੈ, ਉਹ ਇਸ ਤੋਂ ਇਹ ਫਿਲਮਾਂ ਵੱਲ, ਯਾਨੀ ਕਿ ਫਿਲਮਾਂ ਵੱਲ ਕਿਵੇਂ ਆਏ ਤੇ ਕਿੱਦਾਂ ਫਿਲਮਾਂ ਜਿਹੜੇ ਸੀ ਉਹ ਹਿੱਟ ਹੋ ਗਏ? ਤੇ ਇਹ ਜ਼ਰਾ ਦੱਸੋ ਟ੍ਰਾਂਜੀਸ਼ਨ ਕੀ ਸੀ ਤੇ ਕਿਸ ਤਰ੍ਹਾਂ, ਕਿਹੜੀ ਸਮਝਦੇ ਹੋ ਕਿ ਪਹਿਲੀ ਜਿਹੜੀ ਉਹਨਾਂ ਦੀ ਸੁਪਰ ਹਿੱਟ ਫਿਲਮ ਹੈ ਉਹ ਕਿਹੜੀ ਸੀ ਤੇ ਔਰ ਕਿਸ ਤਰ੍ਹਾਂ ਜਨਾਬ ਇਹ ਜਿਹੜੀ ਸੀ ਫਿਲਮਾਂ ਵੱਲ ਪਾਸੇ ਆਏ?
ਇਹਨਾਂ ਨੇ ਜਿਹੜੀ ਸਭ ਤੋਂ ਵੱਧ ਜਿਹੜੀ ਇਹਨਾਂ ਦੀ ਅਕਲੇਮਡ ਮੂਵੀ ਜੇ ਮੈਂ ਕਹਾਂ ਤੇ ਉਹ ਸੀ ਜਸਪਾਲ ਭੱਟੀ ਸਾਹਿਬ ਦੇ ਨਾਲ ਇਹਨਾਂ ਨੇ ਜਿਹੜੀ ਫਿਲਮ ਕੀਤੀ ਸੀ ਮਾਹੌਲ ਠੀਕ ਹੈ। ਤੇ ਮਾਹੌਲ ਠੀਕ ਹੈ ਜਦੋਂ ਫਿਲਮ ਆਈ ਤਾਂ ਉਹਨੇ ਬਹੁਤ ਤਹਿਲਕਾ ਮਚਾਇਆ ਸੀ। ਹਾਲਾਂਕਿ ਉਦੋਂ ਡਿਸਟਰੀਬਿਊਸ਼ਨ ਬਹੁਤ ਵੱਡੀ ਨਹੀਂ ਸੀ ਹੁੰਦੀ, ਉਦੋਂ ਇੱਦਾਂ ਦਾ ਦੌਰ ਨਹੀਂ ਸੀ ਕਿ ਉਹਨੂੰ ਲੋਕ ਬਹੁਤ ਜ਼ਿਆਦਾ ਜਾ ਕੇ ਦੇਖਣ ਫੋਰਨ ਦੇ ਵਿੱਚ ਜਾਂ ਦੂਜੀਆਂ ਸਟੇਟਸ ਦੇ ਵਿੱਚ, ਕਿਉਂਕਿ ਸਿੰਗਲ ਸਕਰੀਨ ਸਿਨੇਮਾਜ਼ ਹੁੰਦੇ ਸੀ ਤੇ Punjab ਤੱਕ ਹੀ ਅਪਰੋਚ ਰਹੀ ਉਸ ਫਿਲਮ ਦੀ। ਪਰ ਉਸ ਤੋਂ ਬਾਅਦ ਫਿਰ ਵੀਡੀਓ 'ਤੇ ਲੋਕਾਂ ਨੇ ਬਹੁਤ ਦੇਖਿਆ ਉਸ ਫਿਲਮ ਨੂੰ, ਫਿਰ ਉਹ ਵੀਡੀਓ ਤਾਂ ਪੂਰੇ ਸੰਸਾਰ 'ਚ ਪਹੁੰਚੇ, ਉਹਦੇ ਵੀ ਐਚ ਐਸ ਹੁੰਦੇ ਚੱਲਦੇ ਸੀ ਉਦੋਂ, ਵੀਡੀਓ ਹੋਮ ਸਰਵਿਸ ਸ਼ਾਇਦ ਇੱਦਾਂ ਦਾ ਕੁਛ ਹੋਏਗਾ ਉਹਦਾ ਨਾਮ, ਵੀ ਐਚ ਐਸ ਜਿਹੜੇ ਹੁੰਦੇ ਸੀ ਉਹ ਬਹੁਤ ਦੂਰ ਤੱਕ ਪਹੁੰਚੇ। ਮਾਹੌਲ ਠੀਕ ਹੈ ਅੱਜ ਤੱਕ ਵੀ ਲੋਕਾਂ ਦੀ ਫੇਵਰੇਟ ਮੂਵੀਜ਼ ਦੇ ਵਿੱਚੋਂ ਉਹ ਮੂਵੀ ਹੈ ਔਰ ਉਹਦੇ 'ਚ Bhalla ਸਾਹਿਬ ਦਾ ਕੰਮ ਬਹੁਤ ਪਸੰਦ ਕੀਤਾ ਗਿਆ ਸੀ। ਫਿਰ ਫਿਲਮਾਂ ਬਹੁਤ ਜ਼ਿਆਦਾ ਉਦੋਂ ਨਹੀਂ ਸੀ ਬਣਦੀਆਂ ਹੁੰਦੀਆਂ, ਤਾਂ ਫਿਲਮ ਟਾਵੀਂ ਵਿਰਲੀ ਕਰਦੇ ਸੀ, ਮੇਨ ਫੋਕਸ ਸਟੇਜ, ਟੈਲੀਵਿਜ਼ਨ ਅਤੇ ਆਡੀਓ ਕੈਸੇਟਸ ਹੁੰਦਾ ਸੀ। ਫਿਰ ਵਿੱਚ ਹੋਰ ਵੀ ਕੁਛ ਫਿਲਮਾਂ Bhalla ਸਾਹਿਬ ਨੇ ਕੀਤੀਆਂ, ਪਰ ਕੋਈ ਵਿੱਚੋਂ ਦੌਰ ਕੋਈ ਬਹੁਤ ਜ਼ਿਆਦਾ ਜ਼ਬਰਦਸਤ ਫਿਲਮਾਂ ਦਾ ਰਿਹਾ ਨਹੀਂ ਇੱਕ ਟਾਈਮ ਤੋਂ ਬਾਅਦ।
ਤੇ ਫਿਰ ਇਹ ਜਿਹੜਾ ਦੌਰ ਹੈ ਜਿਹਦੇ 'ਚ ਉਹ ਸੁਪਰ ਹਿੱਟ ਨੇ, ਫੜੇ ਨਹੀਂ ਜਾ ਰਹੇ, ਇਹ ਦੌਰ ਫਿਰ ਕਿੱਦਾਂ ਵਾਪਸ ਆਇਆ?
ਫਿਰ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਲਮ ਬਣਦੀ ਹੈ Carry on Jatta, ਤੇ ਮੈਨੂੰ ਲੱਗਦਾ ਫਿਰ ਸੈਕਿੰਡ ਇਨਿੰਗ Bhalla ਸਾਹਿਬ ਦੀ ਸ਼ੁਰੂ ਹੁੰਦੀ ਹੈ। ਸੈਕਿੰਡ ਇਨਿੰਗ ਮੈਂ ਤਾਂ ਕਹਿ ਰਿਹਾ ਕਿ ਇਹ ਦੌਰ ਆਉਂਦਿਆਂ ਤੱਕ ਆਡੀਓ ਕੈਸੇਟਸ ਦਾ ਜਲਵਾ ਖਤਮ ਹੋ ਚੁੱਕਾ ਸੀ ਤੇ ਟੈਲੀਵਿਜ਼ਨ 'ਤੇ ਵੀ ਖਿਲਾਰਾ ਬਹੁਤ ਪੈ ਚੁੱਕਾ ਸੀ, ਕਿਉਂਕਿ ਕਈ ਚੈਨਲ ਆ ਗਏ ਸੀ, ਕਈ ਚੈਨਲਾਂ 'ਤੇ ਕਈ ਲੋਕ ਕਈ ਕੁਛ ਕਰ ਰਹੇ ਸੀ ਤੇ ਆਡੀਓ ਕੈਸੇਟ ਦਾ ਦੌਰ ਚਲਾ ਗਿਆ ਸੀ। ਸਟੇਜ ਇਵੈਂਟਸ ਵੀ ਓਨੇ ਨਹੀਂ ਸੀ ਹੁਣ ਹੁੰਦੇ ਜਿੰਨੇ ਪਹਿਲੋਂ ਕਦੇ ਹੁੰਦੇ ਸੀ। ਤੇ Bhalla ਸਾਹਿਬ ਨੇ ਐਜ਼ ਐਨ Actor ਫਿਰ ਸੈਕਿੰਡ ਇਨਿੰਗ ਸ਼ੁਰੂ ਕੀਤੀ Carry on Jatta ਤੋਂ।
ਤੇ ਉਹਦੇ ਵਿੱਚ ਫਿਰ ਢਿੱਲੋਂ ਨੇ ਕਾਲਾ, ਐਡਵੋਕੇਟ ਢਿੱਲੋਂ ਨੇ Kala kot ਐਵੇਂ ਨਹੀਂ ਪਾਇਆ, ਇਹਦੇ ਨਾਲ ਕਹਿਰ ਹੀ ਕਰਤਾ ਇਹਨਾਂ ਨੇ।
ਅੱਛਾ, ਇਹ ਇਹ ਤੇ ਉਹਨਾਂ ਦਾ ਜਿਹੜਾ ਇੱਕ ਪ੍ਰੋਫੈਸ਼ਨਲ ਤੁਸੀਂ ਬ- ਬਿਆਨ ਕੀਤਾ, ਉਹਨਾਂ ਦੀ ਜਿਹੜੀ ਆਪਣਾ ਕੰਮ ਸੀ, ਕੰਮਕਾਰ, ਤੇ ਸਾਨੂੰ ਚਾਅ ਹੈ ਜਰਾ ਜਾਣਨ ਦੀ ਕਿ ਉਹ ਇਨਸਾਨ ਕਿੰਜ ਦੇ ਸਨ, ਜ਼ਿੰਦਗੀ ਬਾਰੇ ਚ ਉਹਨਾਂ ਦੀ ਅਪਰੋਚ ਕੀ ਸੀ, ਇਹਦੇ ਬਾਰੇ ਤੇ ਥੋੜੀ ਰੋਸ਼ਨੀ ਪਾਓ ਜ਼ਰਾ ਆਪਣਾ ਗੁਰਪ੍ਰੀਤ ਜੀ।
ਮੀਨਵਾਈਲ ਜਿਹੜੀ ਚੀਜ਼ ਮੈਨੂੰ Bhalla ਸਾਹਿਬ ਦੀ ਬਹੁਤ ਖੂਬਸੂਰਤ ਲੱਗਦੀ ਸੀ ਕਿ ਉਹ ਬਹੁਤ ਜ਼ਿੰਦਾ ਦਿਲ ਇਨਸਾਨ ਔਰ ਮਤਲਬ ਪਿਆਰ ਕਰਦੇ ਸੀ ਜ਼ਿੰਦਗੀ ਨੂੰ, ਖੁਸ਼ੀਆਂ ਨੂੰ ਪਿਆਰ ਕਰਦੇ ਸੀ, ਲੋਕਾਂ 'ਚ ਖੁਸ਼ੀਆਂ ਤਾਂ ਵੰਡਦੇ ਸੀ, ਹਾਸੇ ਵੀ ਵੰਡਦੇ ਸੀ, ਬਹੁਤ ਵੰਡੇ ਉਹਨਾਂ ਨੇ। ਪਰ ਨਿੱਜੀ ਤੌਰ 'ਤੇ ਵੀ ਉਹ ਆਪਣੀ ਲਾਈਫ ਨੂੰ ਵੀ ਬਹੁਤ ਪਿਆਰ ਕਰਦੇ ਸੀ, ਕਿਉਂਕਿ ਜਦੋਂ ਕੋਈ ਮੋਬਾਈਲ ਨਵਾਂ ਇੰਟਰੋਡਿਊਸ ਹੁੰਦਾ ਸੀ, ਮੰਨ ਲਓ ਐਪਲ ਦਾ ਕੋਈ ਨਵਾਂ ਆਇਆ, ਤੇ Bhalla ਸਾਹਿਬ ਦੀ ਕੋਸ਼ਿਸ਼ ਹੁੰਦੀ ਸੀ ਪਹਿਲੋਂ ਲੋਕ ਮੇਰੇ ਹੱਥ 'ਚ ਦੇਖਣ। ਉਹ ਬੜਾ ਮਤਲਬ ਅਪਡੇਟ ਕਰਨ ਦਾ ਆਪਣੇ ਨੂੰ ਬਹੁਤ ਚਾਅ ਸੀ ਕਿ ਉਹ ਮੈਂ ਲੈ ਲਿਆ ਨਵਾਂ, ਜਿਹੜੀ ਨਵੇਂ ਆਇਆ ਮੋਬਾਈਲ ਜਿਹੜਾ। ਤੇ ਇੱਦਾਂ ਹੀ ਉਹਨਾਂ ਨੂੰ ਵਧੀਆ ਗੱਡੀਆਂ ਰੱਖਣ ਦਾ ਵੀ ਸ਼ੌਕ ਸੀ ਤੇ ਉਹ ਗੱਡੀ ਵੀ ਵਧੀਆ ਰੱਖਦੇ ਹੁੰਦੇ ਸੀ, ਇਸ ਇਹਦੇ 'ਚ ਕੰਪਰੋਮਾਈਜ਼ ਨਹੀਂ ਸੀ ਕਰਦੇ ਹੁੰਦੇ। ਅੱਛਾ ਫੈਮਿਲੀ ਮੈਨ ਕਹਿ ਸਕਦਾ Bhalla ਸਾਹਿਬ ਨੂੰ ਮੈਂ, ਕਿਉਂਕਿ ਬੱਚਿਆਂ ਦੇ ਨਾਲ, ਵਾਈਫ ਦੇ ਨਾਲ ਫੋਰਨ ਟੂਰਸ 'ਤੇ ਵੀ ਜਾਣਾ, ਫੈਮਿਲੀ ਨਾਲ ਟਾਈਮ ਸਪੈਂਡ ਕਰਨਾ, ਇਹ ਉਹਨਾਂ ਦਾ ਇਹ ਵੀ ਇੱਕ ਸ਼ੌਕ ਸੀ। ਦੋਸਤਾਂ 'ਚ ਬਹਿਣਾ, ਪੁਰਾਣੀਆਂ ਦੋਸਤੀਆਂ ਦੀ ਲਾਜ ਰੱਖਣੀ, ਆਪਣੇ ਉਹ ਸਰਕਲ ਨੂੰ ਕਦੇ ਨਹੀਂ Bhalla ਸਾਹਿਬ ਨੇ ਛੱਡਿਆ ਸੀ ਜਿਹੜਾ ਸ਼ੁਰੂ ਤੋਂ ਉਹਨਾਂ ਦੇ ਨਾਲ ਸੀ। ਨਵਿਆਂ ਨੂੰ ਵੀ ਬਹੁਤ ਸਤਿਕਾਰ ਦਿੰਦੇ ਸੀ।
ਬਿਲਕੁਲ ਜੀ, ਨਵੀਂ ਚੀਜ਼ ਦਾ ਚਾਅ ਤੇ ਹਰ ਬੰਦੇ ਨੂੰ ਹੁੰਦਾ, ਤੇ Bhalla ਸਾਹਿਬ ਨੂੰ ਜਿਹੜਾ ਉਹ ਘੁੱਗੀ ਸਾਹਿਬ ਕਹਿੰਦੇ ਨੇ ਕਿ ਉਹਨਾਂ ਨੂੰ ਅਪਡੇਟ ਰੱਖਣ ਦਾ ਸ਼ੌਕ ਸੀ, ਨਵਾਂ ਫੋਨ ਤੇ ਨਵੇਂ ਮੋਬਾਈਲ। ਠੀਕ ਹੋ ਗਿਆ ਜਨਾਬ, ਇਹ ਵੀ ਬਿਲਕੁਲ ਉਹਨਾਂ ਦਾ ਹੱਕ ਸੀ। ਤੇ ਤੁਸੀਂ ਹੁਣ ਮੈਨੂੰ ਦੱਸੋ ਕਿ ਉਹਨਾਂ ਦੀ ਸਿਹਤ ਬਾਰੇ, ਕਿ ਸਿਹਤ ਉਹਨਾਂ ਦੀ ਕਿਸ ਤਰ੍ਹਾਂ ਖਰਾਬ ਹੋਈ, ਇਹਦੇ ਵਿੱਚ ਕਿੱਥੇ ਕਿੱਥੇ ਵਲੇਵਾਂ ਪਿਆ, ਕਿ ਜਿਹੜਾ ਕਿੱਥੇ ਗੜਬੜ ਹੋਈ ਕਿ ਜਿਹੜਾ ਇਹ ਉਹ ਬਿਲਕੁਲ ਜੋ ਹੈ ਉਹ ਪੂਰੇ ਹੀ ਹੋ ਗਏ ਔਰ ਉਸ ਤੋਂ ਬਾਅਦ ਉਹ ਰਿਕਵਰ ਹੀ ਨਹੀਂ ਕਰ ਪਾਏ।
ਜੇ ਪੰਜਾਬੀਆਂ ਦੀ ਖਾਸੀਅਤ ਹੁੰਦੀ ਹੈ ਕਿ ਖਾਣ ਪੀਣ ਦੇ ਵੀ ਅਸੀਂ ਸ਼ੌਕੀਨ ਹੁੰਦੇ ਹਾਂ, ਇੱਥੇ ਥੋੜ੍ਹੀ ਗੜਬੜ ਵੀ ਕੀਤੀ Bhalla ਸਾਹਿਬ ਨੇ, ਕਿਉਂਕਿ ਜਦੋਂ ਡਾਇਬਟਿਕ ਸੀਗੇ ਉਹ ਔਰ ਬਹੁਤ ਪੁਰਾਣੀ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਵੀ ਪ੍ਰੋਬਲਮ ਸੀਗੀ, ਤਾਂ ਇੱਕ ਤਾਂ ਬਹੁਤ ਜ਼ਿਆਦਾ ਐਕਸਰਸਾਈਜ਼ ਵਾਲੇ ਪਾਸੇ ਨਹੀਂ ਗਏ ਤੇ ਡਾਇਬਟਿਕ ਹੋਣ ਦੇ ਬਾਵਜੂਦ ਵੀ ਮਿੱਠੇ ਦੇ ਬੜੇ ਸ਼ੌਕੀਨ ਸੀ ਔਰ ਚੋਰੀ ਮਿੱਠਾ ਖਾਣਾ ਵੀ ਉਹਨਾਂ ਨੂੰ ਬਹੁਤ ਚੰਗਾ ਲੱਗਦਾ ਸੀ, ਕਿ ਹਾਲਾਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਮੈਂ ਕਿਸੇ ਨੇ ਮੈਨੂੰ ਖਾਂਦੇ ਦੇਖ ਲਿਆ ਤਾਂ ਮੈਨੂੰ ਇਹਨਾਂ ਖਾਣ ਨਹੀਂ ਦੇਣਾ। ਉਹਨਾਂ ਦੀ ਸਾਰੀ ਟੀਮ, Gippy Grewal, Gurpreet Ghuggi, ਬੀਨੂ ਢਿੱਲੋਂ, ਕਰਮਜੀਤ ਅਨਮੋਲ, ਹੋਰ ਵੀ ਜਿੰਨੇ ਨਾਲ ਸਾਥੀ ਹੁੰਦੇ ਸੀ, ਸਭ ਨੇ ਜਦੋਂ Bhalla ਸਾਹਿਬ ਨੂੰ ਦੇਖ ਲੈਣਾ ਵੀ ਇਹ ਮਿੱਠਾ ਖਾ ਰਹੇ ਨੇ, ਹੱਥੋਂ ਖੋਹ ਲੈਂਦੇ ਹੁੰਦੇ ਸੀ ਵੀ ਨਹੀਂ ਖਾਣ ਦੇਣਾ ਤੁਹਾਨੂੰ।
ਹੂੰ
ਤੇ ਪਰ ਫਿਰ ਵੀ ਉਹ ਦਾਅ ਲਾ ਜਾਂਦੇ ਹੁੰਦੇ ਸੀ।
ਜਿੱਦਾਂ ਹੁਣ ਜਲੇਬੀਆਂ ਆਈਆਂ ਨੇ ਸੈੱਟ 'ਤੇ, ਤੇ ਉਹਨਾਂ ਕਹਿਣਾ ਵੀ ਨਹੀਂ ਨਹੀਂ ਮੈਂ ਨਹੀਂ ਖਾਣੀਆਂ, ਵੀ ਮੈਂ ਮਿੱਠਾ ਨਹੀਂ ਖਾਂਦਾ। ਤੇ ਤੁਰੇ ਤੁਰੇ ਜਾਂਦੇ ਉਹਨਾਂ ਨੇ ਗਿੱਪੀ ਨੂੰ ਕਹਿਣਾ, ਗਿੱਪੀ ਆਹ ਮਾੜੀ ਜਿਹੀ ਬਸ ਤੋੜ ਕੇ ਮੈਨੂੰ ਸਵਾਦ ਦਿਖਾ ਦੇ ਮਾੜਾ ਜਿਹਾ ਬਸ, ਅੱਗੋਂ ਤੋੜ ਕੇ ਖਾ ਜਾਣੀ। ਫਿਰ ਅੱਗੇ ਮੰਨ ਲਓ Gurpreet Ghuggi ਹੈ ਤਾਂ ਉਹਨੂੰ ਕਹਿਣਾ ਘੁੱਗੀ ਬਾਈ ਜੀ ਬਸ ਆਹ ਮੈਨੂੰ ਮਾੜਾ ਜਿਹਾ ਇੰਨੀ ਕੁ ਅੱਗੋਂ ਲਾਹ ਕੇ ਨਾ ਟੇਸਟ ਜਿਹਾ ਕਰਾ ਦਿਓ, ਮਿੱਠਾ ਮੈਂ ਖਾਣਾ ਨਹੀਂ। ਬੀਨੂ ਕੋਲੋਂ ਵੀ ਖਾ ਲਈ, ਕਰਮਜੀਤ ਕੋਲੋਂ ਵੀ ਖਾ ਲਈ, ਸੰਘੇ ਕੋਲੋਂ ਵੀ ਖਾ ਲਈ, ਅੱਗੇ ਹੋਰ ਦੋ, ਬਾਅਦ 'ਚ ਪਤਾ ਲੱਗਦਾ ਵੀ ਬਾਕੀਆਂ ਨੇ ਤਾਂ ਦੋ ਦੋ ਖਾਧੀਆਂ, Bhalla ਸਾਹਿਬ ਥੋੜ੍ਹੀ ਥੋੜ੍ਹੀ ਕਰਕੇ ਚਾਰ ਖਾ ਗਏ। ਸੋ ਸ਼ੌਕੀਨ ਬੰਦੇ ਸੀ, ਫੁੱਲ ਆਫ ਲਾਈਫ ਪਰਸਨ ਸੀ।
ਵਧੀਆ ਹੋ ਗਿਆ। ਤੇ ਉਹਨਾਂ ਦੇ ਬੱਚਿਆਂ ਬਾਰੇ ਦੱਸੋ, ਬੱਚੇ ਜਿਹੜੇ ਸੀ ਉਹਨਾਂ ਦੇ ਉਹ ਵਿਆਹੇ ਵਰਤੇ ਗਏ ਨੇ ਜਾਂ ਕਿ ਜਾਂ ਜੇ ਹੈ ਨੇ ਬਾਕੀ, ਕੀ ਉਹਨਾਂ ਦਾ ਬੱਚਿਆਂ ਦੀ ਯਾਨੀ ਕਿ ਲਾਈਫ ਉਹਨਾਂ ਦਾ ਅੱਗੇ ਉਹ ਵਿਆਹ ਸ਼ਾਦੀਆਂ ਸ਼ੁਦੀਆਂ ਫਾਰਗ ਹੋ ਗਏ ਸਾਨੂੰ ਸਾਰੇ ਹੁਣ ਆਪਣੇ ਪਰਿਵਾਰਕ ਜਿਹੜੇ ਆਪਣੇ ਉਹਨਾਂ ਦੇ ਕੰਮ ਸੀ?
ਬੱਚੇ ਦੋਨੋਂ ਉਹਨਾਂ ਨੇ ਬੜੇ ਆਪਣੇ ਨਾਲ ਜੋੜ ਕੇ ਰੱਖੇ। ਬੇਟੀ ਦਾ ਵਿਆਹ ਕੀਤਾ ਤੇ ਉਹ ਇੱਧਰ ਨਾਰਵੇ ਵਿਆਹੀ ਗਈ ਬੱਚੀ। ਬੇਟੇ ਦਾ ਵੀ ਪਿੱਛੇ ਜੇ ਉਹਨਾਂ ਨੇ ਵਿਆਹ ਕੀਤਾ ਬਹੁਤ ਅੱਛੇ ਤਰੀਕੇ ਨਾਲ, ਬੜੀਆਂ ਖੁਸ਼ੀਆਂ ਚਾਵਾਂ ਦੇ ਨਾਲ। ਤੇ ਹੁਣ ਉਹਨਾਂ ਨੂੰ ਆਸ ਸੀ ਕਿ ਅੱਗੋਂ ਹੋਰ ਪਰਿਵਾਰ ਵਧੇਗਾ ਤੇ ਮੇਰਾ ਸੋਹਣਾ ਸਮਾਂ ਲੰਘੇਗਾ, ਕਿਉਂਕਿ ਹੁਣੇ ਪੰਜ ਕੁ ਸਾਲ ਪਹਿਲਾਂ ਹੀ ਰਿਟਾਇਰ ਹੋਏ ਸੀ ਆਪਣੀ ਜੋਬ ਤੋਂ ਤੇ ਕੰਮ ਕਰਨ ਦੀ ਬਹੁਤ ਤਲਬ ਸੀ ਉਹਨਾਂ ਦੇ ਅੰਦਰ ਕਿ ਮੈਂ ਬਹੁਤ ਕੰਮ ਕਰਨਾ ਹੈ। ਪਰ ਪਹਿਲੇ ਰਿਟਾਇਰਮੈਂਟ ਤੋਂ ਬਾਅਦ ਦੋ ਕੁ ਸਾਲ ਤਾਂ ਕੋਵਿਡ ਨੇ ਖਾ ਲਏ ਤੇ ਹੁਣ ਡੇਢ ਪੌਣੇ ਦੋ ਸਾਲ ਬਿਮਾਰੀ ਖਾ ਗਈ ਤੇ ਜਿੰਨਾ ਉਹ ਕੰਮ ਕਰਨਾ ਚਾਹੁੰਦੇ ਸੀ ਓਨਾ ਕਰ ਨਹੀਂ ਸਕੇ। ਪਰ ਇਸ ਗੱਲ ਦਾ ਬਹੁਤ ਅਫਸੋਸ ਰਹੇਗਾ ਕਿ ਹੁਣ ਉਹਨਾਂ ਨੇ ਬਹੁਤ ਅਜੇ ਕੰਮ ਕਰਨਾ ਸੀ। ਉਹ ਯੂਨੀਕ ਟੈਲੈਂਟ ਸੀ Punjab ਦਾ, ਬਹੁਤ ਉਮੀਦ ਸੀ ਕਿ ਅਜੇ ਹੋਰ ਬਹੁਤ ਕੰਮ ਕਰਨਗੇ ਤੇ ਪਰ ਉਹ ਕਹਿੰਦੇ ਨਾ ਕਿ ਇਹ ਜ਼ਮੀਨ ਖਾ ਗਈ ਆਸਮਾਂ ਕੈਸੇ ਕੈਸੇ, ਤੇ ਜ਼ਮੀਨ ਉਸ ਅੰਬਰ ਜਿੱਡੇ ਅਸਮਾਨ ਜਿੱਡੇ ਵੱਡੇ ਬੰਦੇ ਨੂੰ ਵੀ ਖਾ ਗਈ। ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਲੋਕਾਂ ਨੂੰ ਦੁੱਖ ਲੱਗਾ। ਲੋਕੀ ਦੁਨੀਆ 'ਚ ਜਿੱਥੇ ਵੀ ਕਿਤੇ ਬੈਠੇ ਨੇ Bhalla ਸਾਹਿਬ ਦੇ ਚਾਹੁਣ ਵਾਲੇ, ਉਹ ਜਿਹਦੇ ਨਾਲ ਵੀ ਅਫਸੋਸ ਕਰ ਸਕਦੇ ਨੇ, ਉਹਨਾਂ ਦੇ ਨੇੜਲੇ ਕਿਸੇ ਬੰਦੇ ਦਾ ਵੀ ਉਹਨਾਂ ਨੂੰ ਨੰਬਰ ਮਿਲ ਜਾਂਦਾ ਤੇ ਲੋਕ ਉਹਨਾਂ ਨਾਲ ਹੀ ਅਫਸੋਸ ਕਰਕੇ ਇਹ ਸਮਝ ਰਹੇ ਨੇ ਕਿ ਅਸੀਂ ਉਹਨਾਂ ਦੇ ਪਰਿਵਾਰ ਤੱਕ ਆਪਣੀ ਸੰਵੇਦਨਾ, ਆਪਣੀਆਂ ਫੀਲਿੰਗਸ ਪਹੁੰਚਾ ਦਿੱਤੀਆਂ। ਤੇ Bhalla ਸਾਹਿਬ ਸਦੀਵੀ ਯਾਦ ਰਹਿਣ ਵਾਲਾ ਨਾਮ ਹੈ। ਜਦ ਤੱਕ ਐਂਟਰਟੇਨਮੈਂਟ ਦੀ ਗੱਲ Punjab 'ਚ ਹੁੰਦੀ ਰਹੇਗੀ, Punjabi Comedy ਦੀ ਗੱਲ ਹੁੰਦੀ ਰਹੇਗੀ, Bhalla ਸਾਹਿਬ ਦਾ ਜ਼ਿਕਰ ਉੱਥੇ ਬਹੁਤ ਵੱਡੇ ਪੱਧਰ 'ਤੇ ਹੋਏਗਾ। ਕਿਉਂਕਿ ਅੱਜ ਤੇਰ੍ਹਾਂ ਚੌਦਾਂ ਸਾਲ ਹੋ ਗਏ ਨੇ ਵਿਛੜਿਆਂ ਨੂੰ ਜਸਪਾਲ ਭੱਟੀ ਸਾਹਿਬ ਨੂੰ, ਲੋਕ ਉਹਨਾਂ ਨੂੰ ਨਹੀਂ ਭੁੱਲੇ। ਲੱਗਦਾ ਜੇ ਕੱਲ੍ਹ ਦੀ ਗੱਲ ਹੈ ਵੀ ਜਦੋਂ ਸਾਡੇ 'ਚ ਬੈਠੇ ਸੀ ਤੇ ਅਚਾਨਕ ਤੁਰ ਗਏ। ਇੱਦਾਂ ਹੀ Bhalla ਸਾਹਿਬ ਵੀ ਲੋਕਾਂ ਨੂੰ ਹਮੇਸ਼ਾ ਆਪਣੇ ਅੰਗ ਸੰਗ ਹੀ ਲੱਗਣੇ ਆ, ਨਾਲ ਹੀ ਨੇ Bhalla ਸਾਹਿਬ। ਤੇ ਉਹਨਾਂ ਦਾ ਇੰਨਾ ਕੰਟੈਂਟ ਪਿਆ ਕਿ ਜਿਹੜਾ ਪੰਜਾਹ ਸਾਲ ਵੀ ਦੇਖੀ ਜਾਈਏ ਤੇ ਮੁੱਕਦਾ ਨਹੀਂ। ਸੋ ਇਹੀ ਕਹਿ ਸਕਦੇ ਹਾਂ ਕਿ ਵਿਛੜੀ ਆਤਮਾ ਨੂੰ ਪਰਮਾਤਮਾ ਆਪਣੇ ਨਾਲ ਜੋੜ ਕੇ ਰੱਖੇ ਤੇ ਮਗਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਵਰਤਾਵੇ। ਉਹਨਾਂ ਦੇ ਪਰਿਵਾਰ ਨੂੰ, ਸੱਜਣਾ ਮਿੱਤਰਾਂ ਨੂੰ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਪਰਮਾਤਮਾ ਹੌਸਲਾ ਬਖਸ਼ੇ ਤੇ ਇਹ ਭਾਣਾ ਮੰਨਣ ਦੀ ਸ਼ਕਤੀ ਦੇਵੇ। ਧੰਨਵਾਦ ਜੀ।
ਬਹੁਤ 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 ਧੰਨਵਾਦ ਗੁਰਪ੍ਰੀਤ ਜੀ, ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਸਾਡੇ ਨਾਲ ਜੁੜੇ ਤੇ ਆਪਣਾ Jaswinder Bhalla ਸਾਹਿਬ ਦੇ ਬਾਰੇ ਚ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ, ਸਾਡੇ ਲੋਕਾਂ ਨੂੰ ਦੱਸਿਆ ਤੁਸੀਂ ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਕੰਮ ਦੇ ਬਾਰੇ ਚ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਤੇ ਤੁਹਾਡੀ ਬਹੁਤ ਮਿਹਰਬਾਨੀ ਤੇ ਤੁਸੀਂ ਸਾਡੇ ਨਾਲ ਜੁੜੇ। ਤੇ ਦੋਸਤੋ, ਦੁਨੀਆ ਉਹੀ ਚਲਚਲਾ ਦਾ ਮੇਲਾ ਹੈ, ਅੱਜ ਕੋਈ ਕੱਲ ਕੋਈ। ਤੇ Jaswinder Bhalla ਸਾਹਿਬ ਜਿਹੜੇ ਨੇ ਉਹ ਚਲੇ ਗਏ ਨੇ ਇਸ ਦੁਨੀਆ ਦੇ ਉੱਤੋਂ, ਪਰ ਉਹਨਾਂ ਦਾ ਕੰਮ ਜਿਹੜਾ ਉਹ ਕਈ ਸਾਲਾਂ ਤੱਕ ਜਿਹੜਾ, ਦਹਾਈਆਂ ਤੱਕ ਜਿਹੜਾ ਉਹ ਯਾਦ ਰੱਖਿਆ ਜਾਏਗਾ। ਉਹਨਾਂ ਨੇ ਇੰਨਾ ਕੰਟੈਂਟ ਕ੍ਰੀਏਟ ਕਰ ਦਿੱਤਾ, ਇੰਨਾ ਲਾਫਟਰ ਕ੍ਰੀਏਟ ਕਰ ਦਿੱਤਾ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਪੰਜਾਬੀਆਂ ਦੀਆਂ, ਉਹ ਵੀ ਅਗਰ ਹੱਸਦੀਆਂ ਰਹਿਣਗੀਆਂ ਤੇ ਇਹ ਕੰਮ ਜਿਹੜਾ ਇਹਨਾਂ ਦਾ ਮੁੱਕਣਾ ਨਹੀਂ। ਮੈਨੂੰ ਇਜਾਜ਼ਤ ਦਿਓ, ਰੱਬ ਰਾਖਾ।